ਅੱਜ ਖੰਨਾ ਪੁਲਿਸ ਤੇ ਖੰਨਾ ਦੀ ਐਡਮਿਨਿਸਟ੍ਰੇਸ਼ਨ ਵੱਲੋਂ ਇੱਕ ਨਸ਼ੇ ਦਾ ਤਸਕਰ ਵਿੱਕੀ ਸਨ ਆਫ ਬਿੱਟੂ, ਜੋ ਮੀਟ ਮਾਰਕੀਟ 'ਚ ਦਾ ਰਹਿਣ ਵਾਲਾ ਹੈਗਾ, ਹਾਲ ਫਿਲਹਾਲ ਜੋ ਕਰਤਾਰ ਨਗਰ ਰਹਿ ਰਿਹਾ ਹੈਗਾ, ਉਹਦੇ ਇੱਕ ਇਲੀਗਲ ਕੰਸਟਰਕਸ਼ਨ ਦੇ ਉੱਪਰ ਕਾਰਵਾਈ ਕੀਤੀ ਜਾ ਰਹੀ ਹੈਗੀ। ਆ ਜਿਹੜਾ ਵਿੱਕੀ ਹੈਗਾ, ਹਾਲ ਫਿਲਹਾਲ ਜੇਲ੍ਹ 'ਚ ਹੈਗਾ ਤੇ ਇਹਦੇ ਉੱਪਰ ਦੋ ਐਨਡੀਪੀਐਸ ਦੇ ਮੁਕੱਦਮੇ ਹੈ। ਇੱਕ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ 1.5 ਕਿਲੋ ਆਈਸ ਤੇ 1 ਕਿਲੋ ਅਫੀਮ ਇਹਦੇ ਕੋਲੋਂ ਬਰਾਮਦ ਹੋਈ ਸੀਗੀ। ਤੇ ਅੱਜ ਜੋ ਇਹਦੀ ਇਲੀਗਲ ਕੰਸਟਰਕਸ਼ਨ ਹੈ, ਇਹਦੇ ਉੱਪਰ ਮਿਊਨਿਸਪੈਲਿਟੀ ਵੱਲੋਂ ਇੱਕ ਐਕਸ਼ਨ ਕੀਤਾ ਜਾ ਰਿਹਾ ਹੈਗਾ। ਖੰਨਾ ਪੁਲਿਸ ਇੱਥੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਪਹੁੰਚੀ ਹੋਈ ਹੈਗੀ ਤੇ ਖੰਨਾ ਪੁਲਿਸ ਐਂਡ ਪੂਰਾ ਦਾ ਪੂਰਾ ਹੀ ਜੋ ਐਡਮਿਨਿਸਟ੍ਰੇਸ਼ਨ ਹੈ, ਉਹਦਾ ਜੋ ਇਹ ਯੁੱਧ ਨਸ਼ੇ ਵਿਰੁੱਧ ਦੀ ਜੋ ਕਾਰਵਾਈ ਚੱਲ ਰਹੀ ਹੈਗੀ, ਬੀਤੇ ਮਾਰਚ ਤੋਂ ਲੈ ਕੇ ਹੁਣ ਤੱਕ ਬਹੁਤ ਜ਼ਿਆਦਾ ਵਧੀਆ ਕੰਮ ਰਿਹਾ ਹੈ। ਖੰਨਾ ਸਪੈਸ਼ਲੀ ਜ਼ਿਲ੍ਹੇ ਦੇ ਵਿੱਚ ਅਸੀਂ 900 ਤੋਂ ਵੱਧ ਪੈਡਲਰਸ ਵਗੈਰਾ ਹੁਣ ਤੱਕ ਫੜ ਲਏ ਹੈ ਤੇ ਅੱਗੇ ਵੀ ਇੱਦਾਂ ਦੀ ਕਾਰਵਾਈ ਚੱਲਦੀ ਰਹੇਗੀ।
ਮੈਡਮ, ਹੋਰ ਜੋ ਨਸ਼ਾ ਤਸਕਰ ਖੰਨੇ ਦੇ ਵਿੱਚ ਹੋਰ ਵੀ ਤੁਹਾਡੀ ਨਿਗਾਹ 'ਚ ਹੈ, ਉੱਥੇ ਵੀ ਪੰਜਾ ਚੱਲੂਗਾ ਜੀ?
ਦੇਖੀਏ, ਪਹਿਲਾਂ ਵੀ ਮੈਂ ਜਿਵੇਂ media ਨੂੰ ਦੱਸਿਆ ਹੈਗਾ ਕਿ ਲੀਗਲੀ ਅਸੀਂ ਜੋ ਨਸ਼ੇ ਦੇ ਤਸਕਰ ਹੈ, ਇਹਨਾਂ ਦੀ ਪ੍ਰਾਪਰਟੀਆਂ ਵਗੈਰਾ ਨੂੰ ਵੈਰੀਫਾਈ ਕਰਦੇ।
ਸ਼ਾਲੂ ਹੈ ਸਰ।
ਤੇ ਵਿੱਕੀ ਕੌਣ ਹੈ ਜਿਹਦੇ ਖਿਲਾਫ ਮੁਕੱਦਮਾ ਦਰਜ?
ਮੇਰੇ ਹਸਬੈਂਡ ਆ।
ਤੇ ਉਹਨਾਂ ਦੇ ਕਿੰਨੇ ਮੁਕੱਦਮੇ ਨੇ ਜੀ?
ਉਹਨਾਂ ਦੇ ਦੋ ਮੁਕੱਦਮੇ ਸੀਗੇ।
ਤੇ ਉਹਦੇ ਕਰਕੇ ਅੱਜ ਤੁਹਾਨੂੰ ਐਡੀ ਕਾਰਵਾਈ ਝੱਲਣੀ ਪਈ, ਕੀ ਕਹੋਗੇ ਜੀ?
ਸਰ, ਚਲੋ ਜੋ ਵੀ ਗੁਨਾਹ ਕੀਤੇ ਅਸੀਂ ਮਾਫੀ ਮੰਗਦੇ ਹਾਂ, ਪਰ ਅੱਗੇ ਤੋਂ ਬਾਅਦ ਅਸੀਂ ਇੱਦਾਂ ਦਾ ਕੋਈ ਗੁਨਾਹ ਨਹੀਂ, ਗਲਤੀ ਨਹੀਂ ਕਰਾਂਗੇ, ਠੀਕ ਆ। 2-3 ਸਾਲ ਹੋ ਗਏ, ਅਸੀਂ ਤਾਂ ਸ਼ਾਂਤੀ ਨਾਲ ਇੱਧਰ ਕਰਤਾਰ ਨਗਰ 'ਚ ਰਹਿਣ ਆਏ ਸੀਗੇ। ਜੇ ਅਸੀਂ ਇਹੀ ਕੰਮ ਕਰਦੇ ਤਾਂ ਅਸੀਂ ਉੱਧਰ ਮੀਟ ਮਾਰਕੀਟ 'ਚ ਰਹੀ ਜਾਂਦੇ, ਫਿਰ ਅਸੀਂ ਉੱਥੋਂ ਕਾਹਤੋਂ ਆਉਣਾ ਸੀਗਾ?
ਹੁਣ ਸਰਕਾਰ ਨੂੰ, ਪੁਲਿਸ ਨੂੰ ਕੀ ਭਰੋਸਾ ਦਿਵਾਉਂਦੇ ਹੋ ਜੀ?
ਅਸੀਂ ਸਰਕਾਰ ਦੀ ਪੁਲਿਸ ਨੂੰ ਇਹੀ ਕਹਿੰਦੇ ਵੀ ਇਹ ਗੰਦ ਸੱਚੀ ਮੁੱਕਣਾ ਚਾਹੀਦਾ ਵਾ, ਸੱਚਮੁੱਚ ਇਹ ਜਿਹੜੀ ਅਸੀਂ ਕਹਿੰਦੇ ਨਸ਼ਾ ਮੁੱਕਣਾ ਚਾਹੀਦਾ ਵਾ। ਕਰੋ ਕਾਰਵਾਈ, ਅਸੀਂ ਕਹਿੰਦੇ ਉਹਨਾਂ ਤੇ ਵੀ ਕਰੋ ਜਿਹੜੇ ਹਾਲੇ ਤੱਕ ਵੀ ਨਹੀਂ ਹਟਦੇ ਪਏ। ਇੰਨੇ ਨੇ ਪਰਚੇ ਆ ਸਰ ਉਹਨਾਂ ਤੇ, ਹਾਲੇ ਤੱਕ ਵੀ ਨਹੀਂ ਲੋਕ ਹਟਦੇ ਪਏ। ਜੇ ਕੋਈ ਆਪਣੀ ਸੁਧਾਰ ਕੇ ਗਲਤੀ ਨੂੰ ਚੱਜ ਨਾਲ ਰਹਿਣਾ ਚਾਹੁੰਦਾ, ਉਹਨੂੰ ਵੀ ਫਿਰ ਰਹਿਣ ਨਹੀਂ ਦਿੰਦੇ ਇਹ।
ਵੀ ਬਿਨ ਜਾਇਜ਼ ਸਾਡੇ ਨਾਲ ਆ ਕਰ ਦਿੱਤਾ, ਏਦਾਂ ਵੀ ਕਹਿਣ।
ਨਗਰ ਕੌਂਸਲ ਨੂੰ ਨੋਟਿਸ ਦਿੱਤਾ ਬਾਈ ਜੀ, ਲਾਈਟ ਦੇ ਰਹੇ ਤੁਸੀਂ, ਨਗਰ ਕੌਂਸਲ ਕਾਰਵਾਈ ਕਰ ਰਹੀ ਹੈ, ਤੁਸੀਂ ਕਿਉਂ ਨਹੀਂ ਬੋਲ ਰਹੇ?
ਨੋਟਿਸ ਕਰ ਰਹੇ ਸੀ ਇਹਨਾਂ ਨੂੰ।
ਕਿਉਂ ਲਾਇਆ ਜਾ ਰਿਹਾ?
ਸਾਨੂੰ ਨਹੀਂ ਹਟੇ ਸੀਗੇ ਜੀ। ਇਹਨਾਂ ਨੂੰ ਅਸੀਂ ਨੋਟਿਸ ਦਿੱਤਾ, ਉਹਦੇ ਨਹੀਂ ਇਹਨਾਂ ਨੇ ਸਾਨੂੰ ਕੋਈ ਜਵਾਬ ਦਿੱਤਾ, ਇਸ ਕਰਕੇ ਅਸੀਂ ਨੋਟਿਸ ਕਰ ਦਿੱਤੇ ਸੰਬੰਧ ਜਿਹਨਾਂ ਢਾਉਣ।
ਨੋਟਿਸ ਕਿਸ ਪ੍ਰੋਵੀਜ਼ਨ ਨਾਲ ਦਿੱਤਾ ਸੀ, ਕਿਉਂ ਦਿੱਤਾ ਗਿਆ ਸੀ?
ਇਹਨਾਂ ਨੂੰ ਨਸ਼ੇ ਵੇਚਦੇ ਹਨ, ਨਸ਼ੇ ਦੇ ਵਿਰੁੱਧ ਜਿਹਨਾਂ ਨੂੰ।
ਨਹੀਂ, ਕੋਈ ਇਹਨਾਂ ਦਾ ਨਕਸ਼ਾ ਪਾਸ ਵਗੈਰਾ ਸੀਗਾ?
ਉਹ ਈਓ ਸਾਹਿਬ ਤੇ ਜੀ ਤੁਹਾਨੂੰ ਪਤਾ ਜੋ ਆਨਲਾਈਨ ਕੰਮ ਨੇ, ਉਹ ਤੁਹਾਨੂੰ ਉਹ ਜਾਣਦੇ ਨੇ।
ਇਹ ਕਹਿੰਦੇ ਸਾਨੂੰ ਐਨਓਸੀ 13,000 ਰੁਪਏ ਦੀ ਮਿਲੀ ਸੀਗੀ
ਉਹ ਕਹਿੰਦੇ ਆਨਲਾਈਨ ਕੰਮ ਨੇ, ਉਹ ਜੇਈ ਸਾਹਿਬ ਜਾਂ ਈਓ ਸਾਹਿਬ ਉਹ ਕਰ ਦੇ ਸਕਦੇ।
ਕਿੰਨੀ ਵਾਰ ਤੁਸੀਂ ਨੋਟਿਸ ਲਾਇਆ ਜੀ ਉਰੇ?
ਇਹਨਾਂ ਦੋ ਤਿੰਨ ਵਾਰ ਨੋਟਿਸ ਭੇਜੇ, ਕੋਈ ਜਵਾਬ ਨਹੀਂ ਆਇਆ।
ਤੇ ਫਿਰ ਅੱਜ ਜਿਹੜਾ ਇਸ ਕਰਕੇ
ਸਾਰੇ ਪੁਲਿਸ ਪ੍ਰਸ਼ਾਸਨ ਸਮੇਤ ਸਾਰੇ ਸਾਰੇ ਕੰਮ।
ਅੱਜ ਖੰਨਾ ਪੁਲਿਸ ਤੇ ਖੰਨਾ ਦੀ ਐਡਮਿਨਿਸਟ੍ਰੇਸ਼ਨ ਵੱਲੋਂ ਇੱਕ ਨਸ਼ੇ ਦਾ ਤਸਕਰ ਵਿੱਕੀ ਸਨ ਆਫ ਬਿੱਟੂ, ਜੋ ਮੀਟ ਮਾਰਕੀਟ 'ਚ ਦਾ ਰਹਿਣ ਵਾਲਾ ਹੈਗਾ, ਹਾਲ ਫਿਲਹਾਲ ਜੋ ਕਰਤਾਰ ਨਗਰ ਰਹਿ ਰਿਹਾ ਹੈਗਾ, ਉਹਦੇ ਇੱਕ ਇਲੀਗਲ ਕੰਸਟਰਕਸ਼ਨ ਦੇ ਉੱਪਰ ਕਾਰਵਾਈ ਕੀਤੀ ਜਾ ਰਹੀ ਹੈਗੀ। ਆ ਜਿਹੜਾ ਵਿੱਕੀ ਹੈਗਾ, ਹਾਲ ਫਿਲਹਾਲ ਜੇਲ੍ਹ 'ਚ ਹੈਗਾ ਤੇ ਇਹਦੇ ਉੱਪਰ ਦੋ ਐਨਡੀਪੀਐਸ ਦੇ ਮੁਕੱਦਮੇ ਹੈ। ਇੱਕ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ 1.5 ਕਿਲੋ ਆਈਸ ਤੇ 1 ਕਿਲੋ ਅਫੀਮ ਇਹਦੇ ਕੋਲੋਂ ਬਰਾਮਦ ਹੋਈ ਸੀਗੀ। ਤੇ ਅੱਜ ਜੋ ਇਹਦੀ ਇਲੀਗਲ ਕੰਸਟਰਕਸ਼ਨ ਹੈ, ਇਹਦੇ ਉੱਪਰ ਮਿਊਨਿਸਪੈਲਿਟੀ ਵੱਲੋਂ ਇੱਕ ਐਕਸ਼ਨ ਕੀਤਾ ਜਾ ਰਿਹਾ ਹੈਗਾ। ਖੰਨਾ ਪੁਲਿਸ ਇੱਥੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਪਹੁੰਚੀ ਹੋਈ ਹੈਗੀ ਤੇ ਖੰਨਾ ਪੁਲਿਸ ਐਂਡ ਪੂਰਾ ਦਾ ਪੂਰਾ ਹੀ ਜੋ ਐਡਮਿਨਿਸਟ੍ਰੇਸ਼ਨ ਹੈ, ਉਹਦਾ ਜੋ ਹੀ ਯੁੱਧ ਨਸ਼ੇ ਵਿਰੁੱਧ ਦੀ ਜੋ ਕਾਰਵਾਈ ਚੱਲ ਰਹੀ ਹੈਗੀ, ਬੀਤੇ ਮਾਰਚ ਤੋਂ ਲੈ ਕੇ ਹੁਣ ਤੱਕ ਬਹੁਤ ਜ਼ਿਆਦਾ ਵਧੀਆ ਕੰਮ ਰਿਹਾ ਹੈ। ਖੰਨਾ ਸਪੈਸ਼ਲੀ ਜ਼ਿਲ੍ਹੇ ਦੇ ਵਿੱਚ ਅਸੀਂ 900 ਤੋਂ ਵੱਧ ਪੈਡਲਰਸ ਵਗੈਰਾ ਹੁਣ ਤੱਕ ਫੜ ਲਏ ਹੈ ਤੇ ਅੱਗੇ ਵੀ ਇੱਦਾਂ ਦੀ ਕਾਰਵਾਈ ਚੱਲਦੀ ਰਹੇਗੀ।
ਮੈਡਮ, ਹੋਰ ਜੋ ਨਸ਼ਾ ਤਸਕਰ ਖੰਨੇ ਦੇ ਵਿੱਚੋਂ ਹੋਰ ਵੀ ਤੁਹਾਡੀ ਨਿਗਾਹ 'ਚ ਹੈ, ਉੱਥੇ ਵੀ ਪੰਜਾ ਚੱਲੂਗਾ ਜੀ?
ਦੇਖੀਏ, ਪਹਿਲਾਂ ਵੀ ਮੈਂ ਜਿਵੇਂ media ਨੂੰ ਦੱਸਿਆ ਹੈਗਾ ਕਿ ਲੀਗਲੀ ਅਸੀਂ ਜੋ ਨਸ਼ੇ ਦੇ ਤਸਕਰ ਹੈ, ਇਹਨਾਂ ਦੀ ਪ੍ਰਾਪਰਟੀਆਂ ਵਗੈਰਾ ਨੂੰ ਵੈਰੀਫਾਈ ਕਰਦੇ।
ਚਾਲੂ ਹੈ ਸਰ।
ਤੇ ਵਿੱਕੀ ਕੌਣ ਹੈ ਜਿਹਦੇ ਖਿਲਾਫ ਮੁਕੱਦਮੇ ਤੇ ਉਹਨਾਂ ਦੇ ਕਿੰਨੇ ਮੁਕੱਦਮੇ ਨੇ ਜੀ?
ਮੇਰੇ ਹਸਬੰਡ ਆ। ਉਹਨਾਂ ਦੇ ਦੋ ਮੁਕੱਦਮੇ ਸੀਗੇ।
ਤੇ ਉਹਦੇ ਕਰਕੇ ਅੱਜ ਤੁਹਾਨੂੰ ਐਡੀ ਕਾਰਵਾਈ ਝੱਲਣੀ ਪਈ, ਕੀ ਕਹੋਗੇ ਜੀ?
ਸਰ, ਚਲੋ ਜੋ ਵੀ ਗੁਨਾਹ ਕੀਤੇ ਅਸੀਂ ਮਾਫੀ ਮੰਗਦੇ ਹਾਂ, ਪਰ ਅੱਗੇ ਤੋਂ ਬਾਅਦ ਅਸੀਂ ਇੱਦਾਂ ਦਾ ਕੋਈ ਗੁਨਾਹ ਨਹੀਂ, ਗਲਤੀ ਨਹੀਂ ਕਰਾਂਗੇ, ਠੀਕ ਆ? 2-3 ਸਾਲ ਹੋ ਗਏ, ਅਸੀਂ ਤਾਂ ਸ਼ਾਂਤੀ ਨਾਲ ਇੱਧਰ ਕਰਤਾਰ ਨਗਰ 'ਚ ਰਹਿਣ ਆਏ ਸੀਗੇ। ਜੇ ਅਸੀਂ ਇਹੀ ਕੰਮ ਕਰਦੇ ਤਾਂ ਅਸੀਂ ਉੱਧਰ ਮੀਟ ਮਾਰਕੀਟ 'ਚ ਰਹੀ ਜਾਂਦੇ, ਫਿਰ ਅਸੀਂ ਉੱਥੋਂ ਕਾਹਤੋਂ ਆਉਣਾ ਸੀਗਾ?
ਹੁਣ ਸਰਕਾਰ ਨੂੰ, ਪੁਲਿਸ ਨੂੰ ਕੀ ਭਰੋਸਾ ਦਿਵਾਉਂਦੇ ਹੋ ਜੀ?
ਅਸੀਂ ਸਰਕਾਰ ਦੀ ਪੁਲਿਸ ਨੂੰ ਇਹੀ ਕਹਿੰਦੇ ਵੀ ਇਹ ਗੰਦ ਸੱਚੀ ਮੁੱਕਣਾ ਚਾਹੀਦਾ ਵਾ। ਸੱਚਮੁੱਚ ਇਹ ਜਿਹੜੀ ਅਸੀਂ ਕਹਿੰਦੇ ਨਸ਼ਾ ਮੁੱਕਣਾ ਚਾਹੀਦਾ ਵਾ। ਕਰੋ ਕਾਰਵਾਈ, ਅਸੀਂ ਕਹਿੰਦੇ ਉਹਨਾਂ ਤੇ ਵੀ ਕਰੋ ਜਿਹੜੇ ਹਾਲੇ ਤੱਕ ਵੀ ਨਹੀਂ ਹਟਦੇ ਪਏ। ਇੰਨੇ ਨੇ ਪਰਚੇ ਆ ਸਰ ਉਹਨਾਂ ਤੇ, ਹਾਲੇ ਤੱਕ ਵੀ ਨਹੀਂ ਲੋਕ ਹਟਦੇ ਪਏ। ਜੇ ਕੋਈ ਆਪਣੀ ਸੁਧਾਰ ਕੇ ਗਲਤੀ ਨੂੰ ਚੱਜ ਨਾਲ ਰਹਿਣਾ ਚਾਹੁੰਦਾ, ਉਹਨੂੰ ਵੀ ਫਿਰ ਰਹਿਣ ਨਹੀਂ ਦਿੰਦੇ ਇਹ।
ਵੀ ਬਿਨ ਜਾਇਜ਼ ਸਾਡੇ ਨਾਲ ਆ ਕਰ ਦਿੱਤਾ, ਏਦਾਂ ਵੀ ਕਹਿਣ।
ਨਗਰ ਕੌਂਸਲ ਨੂੰ ਨੋਟਿਸ ਦਿੱਤਾ ਬਾਈ ਜੀ, ਦੇ ਰਹੇ ਤੁਸੀਂ। ਨਗਰ ਕੌਂਸਲ ਕਾਰਵਾਈ ਕਰ ਰਹੀ ਹੈ, ਤੁਸੀਂ ਕਿਉਂ ਨਹੀਂ ਬੋਲ ਰਹੇ?
ਨੋਟਿਸ ਕਰ ਰਹੇ ਸੀ ਇਹਨਾਂ ਨੂੰ।
ਢਾਇਆ ਜਾ ਰਿਹਾ, ਕਿਉਂ ਢਾਇਆ ਜਾ ਰਿਹਾ?
ਸਾਨੂੰ ਨਹੀਂ ਹਟੇ ਸੀਗੇ ਜੀ। ਇਹਨਾਂ ਨੂੰ ਅਸੀਂ ਨੋਟਿਸ ਦਿੱਤਾ, ਉਹਦੇ ਨਹੀਂ ਇਹਨਾਂ ਨੇ ਸਾਨੂੰ ਕੋਈ ਜਵਾਬ ਦਿੱਤਾ, ਇਸ ਕਰਕੇ ਅਸੀਂ ਨੋਟਿਸ ਕਰ ਦਿੱਤੇ ਸੰਬੰਧ ਜਿਹਨਾਂ ਢਾਉਣ।
ਨੋਟਿਸ ਕਿਸ ਪ੍ਰੋਵੀਜ਼ਨ ਨਾਲ ਦਿੱਤਾ ਸੀ, ਕਿਉਂ ਦਿੱਤਾ ਗਿਆ ਸੀ?
ਇਹਨਾਂ ਨੂੰ ਨਸ਼ੇ ਵੇਚਦੇ ਹਨ, ਨਸ਼ੇ ਦੇ ਵਿਰੁੱਧ ਜਿਹਨਾਂ ਨੂੰ।
ਨਹੀਂ, ਕੋਈ ਇਹਨਾਂ ਦਾ ਨਕਸ਼ਾ ਪਾਸ ਵਗੈਰਾ ਸੀਗਾ?
ਉਹ ਜੋ ਸਾਹਿਬ ਜੀ ਸਾਨੂੰ ਪਤਾ, ਜੋ ਆਨਲਾਈਨ ਕੰਮ ਨੇ, ਉਹ ਤੁਹਾਨੂੰ ਉਹ ਜਾਣਦੇ ਨੇ।
ਤੇ ਇਹ ਕਹਿੰਦੇ ਸਾਨੂੰ ਐਨਓਸੀ 13,000 ਰੁਪਏ ਦੀ ਮਿਲੀ ਸੀਗੀ
ਉਹ ਕਹਿੰਦੇ ਆਨਲਾਈਨ ਕੰਮ ਨੇ, ਉਹ ਸਾਨੂੰ ਜੇਈ ਸਾਹਿਬ ਜਾਂ ਜੀ ਸਾਹਿਬ ਕੋਈ ਜਾਣਕਾਰੀ ਦੇ ਸਕਦੇ।
ਕਿੰਨੀ ਵਾਰ ਤੁਸੀਂ ਨੋਟਿਸ ਲਾਇਆ ਜੀ ਉਰੇ?
ਇਹਨਾਂ ਦੋ ਤਿੰਨ ਵਾਰ ਨੋਟਿਸ ਭੇਜੇ, ਕੋਈ ਜਵਾਬ ਨਹੀਂ ਆਇਆ।
ਤੇ ਫਿਰ ਅੱਜ ਜਿਹੜਾ ਇਸ ਕਰਕੇ
ਸਾਰੇ ਪੁਲਿਸ ਪ੍ਰਸ਼ਾਸਨ ਸਮੇਤ ਸਾਰੇ ਸਾਰੇ ਕਾਰਵਾਈ ਹੋ ਰਹੀ ਹੈ।